ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਸਭ ਦਾ ਸਵਾਗਤ ਆ ਸਾਡੇ ਚੈਨਲ ਖੱਟਰਾ ਫੈਮਿਲੀ ਬਲੌਗ ਤੇ। ਅੱਜ ਅਸੀਂ ਚੱਲੇ ਹਾਂ ਭੋਗ ਤੇ, ਜਿੱਦਣ ਉੱਥੇ ਜਾ ਕੇ ਆਏ ਸੀਗੇ ਜਿੱਥੇ ਫੁੱਲਾਂ ਤੇ। ਅੱਜ ਫੇਰ ਮੁੜਦੇ ਹੋਏ ਰੁਕਾਂਗੇ ਹਵਾਰੇ ਨਾਨਕੇ। ਕੱਲ੍ਹ ਦੇ ਮੀਂਹ ਨਾਲ ਸਾਰੇ ਰਾਹ 'ਚ ਪਾਣੀ ਖੜ ਗਿਆ।
ਗੱਡੀ ਧੋਤੀ ਧੋਈ ਖਰਾਬ ਹੋਈ ਨਹੀਂ ਰਸਤੇ ਵਿੱਚ।
ਹਾਂ, ਜਿੱਥੇ ਕੱਚਾ ਹੋਊਗਾ ਉੱਥੇ ਖਰਾਬ ਹੋਊ, ਹੁਣ ਤਾਂ ਠੀਕ ਆ।
ਖਮਾਣੋ ਤੋਂ ਸੂਏ ਨੂੰ ਜਿਹੜਾ ਉਹ ਸਾਰਾ।
ਉਹਨੂੰ ਪੁੱਟਿਆ ਪਿਆ ਪਰੇ ਨੂੰ, ਜੇ ਅਮਰਾਲੇ ਨੂੰ ਮੈਨੂੰ ਪਤਾ ਨਹੀਂ, ਉਧਰ ਮੈਨੂੰ ਅਵਨੀਤ ਛੱਡ ਕੇ ਗਿਆ ਤੇ ਅਮਰਾਲੇ 'ਚ ਹੀ ਇਹ ਸੜਕ ਟੁੱਟੀ ਕਰਕੇ ਐਂ ਦਾਣਾ ਮੰਡੀ ਦੇ ਪਿੱਛੇ ਦੇ ਚ ਜਾ ਕੇ।
ਆਹੋ, ਹੈਗਾ ਰਸਤਾ।
ਹਾਂ, ਅਮਰਾਲੇ ਨੂੰ, ਅਮਰਾਲੇ ਤੋਂ ਸਾਰੀ ਸੜਕ ਵਧੀਆ ਬਣੀ ਹੋਈ ਆ।
ਉਦੋਂ ਹੀ ਤਾਂ ਕਹਿੰਦੇ ਸੀ ਆਪਾਂ ਨੂੰ ਮਾਮੇ ਨੂੰ ਵੀ ਉਧਰ ਨੂੰ ਲੰਘ ਜਾ।
ਹਾਂ, ਵੀ ਉਧਰ ਚ ਹੀ ਲੰਘ ਜਿਓ। ਹਾਂ, ਹੁਣ ਅਸੀਂ ਪਹਿਲਾਂ ਜਾਵਾਂਗੇ ਬਗਲੀ, ਇਹਦੀ ਮਾਸੀ ਨੂੰ ਅੱਜ ਫੇਰ ਨਾਲ ਲੈ ਕੇ ਜਾਣਾ ਉੱਥੋਂ ਉਵੇਂ ਹੀ।
ਉਹਨਾਂ ਨੇ ਇੰਤਖਾਬ ਕਰਨਾ।
ਹਨੇਰੀ ਨੇ ਤਾਂ ਬੁਰਾ ਹਾਲ ਕਰਿਆ ਪਿਆ, ਦੇਖੋ ਭਾਈ।
ਇੰਤਖਾਬ ਕਰਨਾ
ਲਓ ਜੀ, ਕੱਲ ਦੇ ਮੀਂਹ ਨੇ ਐਨ ਜੱਟਾਂ ਨੂੰ ਰਾਹਤ ਦੇਤੀ, ਭਰੇ ਪਏ ਨੇ ਖੇਤ, ਪਾਣੀ ਬਾਹਰ ਕੱਢਣ ਲੱਗੇ ਹੋਏ ਨੇ ਖੇਤਾਂ 'ਚ।
ਅਜੇ ਤਾਂ ਇਸ਼ਕੇ ਦੀ ਇਬਤਦਾ ਏ, ਆਈ ਏ ਪਹਿਲੀ ਅਜ਼ਾਨ ਹਾਲੇ। ਜਿਨ੍ਹਾਂ ਨੇ ਤੇਰੀ ਆਰਜ਼ੂ ਜਗਾਈ, ਉਹਨਾਂ ਨੇ ਲੈਣੇ ਇਮਤਿਹਾਨ
ਉਰੇ ਵੀ ਇੱਕ ਮਾਸੀ ਆ।
ਆਹੋ, ਇੱਥੇ ਵੀ ਮਾਸੀ ਆ ਦੈੜੂ ਵੀ।
ਆਈ ਏ ਪਹਿਲੀ ਅਜ਼ਾਨ ਹਾਲੇ। ਜਿਨ੍ਹਾਂ ਨੇ ਤੇਰੀ ਆਰਜ਼ੂ
ਦੈੜੂ ਹਰਜੀਤ ਦੀ ਮਾਸੀ ਆ, ਹਰਮਨ ਦੀ ਮਾਸੀ ਬਗਲੀ ਆ।
ਜਫਾ ਦੇ ਤੀਰ ਨੇ ਅਜੇ ਤਾਂ
ਦੇਖ ਕਿਵੇਂ ਲੀਚੀਆਂ ਲੱਗੀਆਂ ਹੋਈਆਂ ਨੇ, ਭਰਿਆ ਪਿਆ ਬੂਟਾ ਇਹਨਾਂ ਦਾ। ਆ ਗਏ ਉਰੇ ਦੈੜੂ ਹੁਣ ਗੁਰਦੁਆਰਾ ਸਾਹਿਬ ਦੈੜੂ ਲੰਘਾਂਗੇ ਹੁਣ ਪੁਲੀ ਦੇ ਥੱਲੇ ਜੀ, ਸੁਰੰਗ ਜੀ ਨਹੀਂ ਸੁੱਕੀ ਆ। ਪਹਿਲਾਂ ਤਾਂ ਐ ਸੀਗਾ ਵੀ ਪਾਣੀ ਖੜਾ ਹੋਊਗਾ। ਇੱਥੋਂ ਇੰਨੀ ਨੀਵੀਂ ਚੋਂ ਪਾਣੀ ਨਿਕਲਣਾ ਕਿਹੜਾ ਕਿਧਰੇ ਨੂੰ ਹੈਗਾ, ਸਗਾਂ ਦੇ ਆਲੇ ਦਾਲੇ ਦਾ ਵੀ ਨੀਵੀਂ ਚ ਖੜ ਜਾਂਦਾ ਆ ਕੇ।
ਆ ਇਹ ਜਗ੍ਹਾ
ਆ ਥੋੜਾ ਜਿਹਾ ਖੜਾ। ਕੀ ਕਹਿੰਦਾ ਸੀ ਤੂੰ ਹਰਮਨ?
ਕੁਛ ਨਹੀਂ, ਉਹ ਪੱਟਿਆ ਹੋਇਆ ਸੀ ਨਾ ਟੋਆ ਜਿਹਾ, ਉਹਦੇ ਕਰਕੇ ਪਾਣੀ ਨਿਕਲ ਗਿਆ।
ਹਾਂ, ਕਿਧਰੇ ਨੂੰ ਕੱਢਿਆ ਹੋਊਗਾ ਫਿਰ ਤਾਂ ਹੀ ਪੱਟੇ।
ਲਓ ਜੀ, ਆ ਗਏ ਹੁਣ ਅਸੀਂ ਬੱਗਲੇ। ਮੇਰੇ ਰੁਕਣਾ ਨਹੀਂ ਹੁਣ ਬਸ।
ਬਸ ਆ ਦੇਤਾ ਬੁਲਾਵਾ।
ਹਾਂ, ਆ ਗਿਆ ਆਂਟੀ ਦਾ ਘਰ ਇਹਦੀ ਦਾ। ਲਓ ਜੀ, ਹੁਣ ਅਸੀਂ ਘਰ ਆ ਗਏ। ਉੱਥੇ ਵੀਡੀਓ ਬਣਾ ਨਹੀਂ ਸਕੇ, ਭੋਗ ਤੇ ਗਏ ਸੀ, ਹਰੇਕ ਥਾਂ ਬਣਾ ਵੀ ਨਹੀਂ ਹੁੰਦੀ। ਅਰਮਨ ਨੇ ਤਾਂ ਆਪਣੇ ਕੱਪੜੇ ਪਾ ਲਏ ਡੰਗਰਾਂ ਦੇ ਕੰਮ ਕਰਨੇ ਵਾਲੇ। ਇੱਧਰ ਸਾਡੀ ਅਰਮਨ ਨਾਲ ਭੋਲੀ ਭੂਆ ਆਈ ਬੈਠੀ ਆ।
ਭੋਲੀ ਨਹੀਂ, ਬੀਬੋ ਭੂਆ।
ਬੀਬੋ ਭੂਆ। ਆਹੋ, ਬੀਬੋ ਭੂਆ ਭਾਈ। ਹਾਂ, ਹਰਮਨ ਤਾਂ ਲਾ ਕੇ ਗੱਦਾ ਪੈ ਗਿਆ, ਕਹਿੰਦਾ 2 ਕੁ ਮਿੰਟ ਆਰਾਮ ਕਰਕੇ ਚੱਲਦੇ ਆ ਫਿਰ। ਬਬੂਆ ਲੱਗਿਆ ਭਰਿੰਡੀਆਂ ਤੋੜਨ ਸਾਡੀ। ਹੈਂ?
ਮੈਂ ਇੰਨੀਆਂ ਮਹਿੰਗੀਆਂ ਸਬਜ਼ੀ।
ਹੋਰ ਸਬਜ਼ੀਆਂ ਤਾਂ ਬਹੁਤ ਮਹਿੰਗੀਆਂ ਨੇ। ਹੈਂ?
ਮੈਂ ਘਰ ਚ ਬੀਜੀਆਂ ਹੋਈਆਂ ਵਧੀਆ।
ਹੋਰ ਦੋ ਵਾਰ ਦੀਆਂ ਤੋੜੀਆਂ ਸਾਡਾ ਸਰ ਜਾਂਦਾ।
ਹਾਂਜੀ ਹਾਂਜੀ।
ਹਾਂ। ਹੋਰ ਜੀ, ਤੂੰ ਸੁਣਾ ਹੋਰ ਜੀ।
ਘੀਆ ਵੀ ਉਤਰਦਾ ਹੈ?
ਨਾ, ਘੀਆ ਨਹੀਂ ਉਤਰਦਾ ਹਜੇ। ਘੀਆ ਤਾਂ ਚੂਹੇ ਜੇ ਲੱਗ ਕੇ ਹਜੇ ਤੱਕ ਤਾਂ ਗਲੀ ਹੋ ਗਏ ਨੇ। ਆ ਇੱਕ ਘੀਆ ਮਾੜਾ ਜਿਹਾ ਚੂਹਾ ਵਧਿਆ ਹਜੇ, ਦੇਖੀ ਜਾਊਗੀ।
ਲੈ ਫੜ ਤੂੰ।
ਚੱਲ ਕਹਿੰਦੀ ਮੈਂ ਤਾਂ ਇੱਕ ਨੇ ਤੋੜ ਲੈਣੇ ਨੇ।
ਭੂਆ ਪਾਉਣੇ?
ਨਹੀਂ, ਕਹਿੰਦੀ ਮੈਂ ਨਹੀਂ ਪਾਉਣੇ। ਉਧਰ ਮੈਸਾਂ ਨੇ ਕਾਹਤੇ ਹੱਟ ਪਾਤਾ ਅੱਜ?
ਮੈਂ ਤਾਂ ਇੱਕਣੇ ਭਰਿੰਡਾਂ ਲੜਾ ਲਈਆਂ।
ਮੰਮੀ ਮਾੜਾ ਜਿਹਾ ਹੱਥ ਜਿਹਾ ਮਾਰ ਲਿਓ। 3000 ਉੱਤੇ ਵੀ ਲਗਾਤਾ। ਉਹਨੇ ਦਾ ਬੀਜ ਮੁੱਕਣਾ।
ਕੱਚੀ ਪੜਦੇ ਨਹੀਂ ਯਾਰ ਪਹਿਲਾਂ। ਕੱਚੀ ਤਾਂ ਪੜਦਾ ਨਹੀਂ, ਬੜੀ ਹੋਈ ਪੜਦਾ।
ਘਈਏ ਨੇ ਤਾਂ ਬਹੁਤੀ ਅੱਤ ਚੱਕੀ ਹੋਈ ਆ, ਇੰਨਾ ਮਹਿੰਗਾ ਘਈਆ, ਪਿਆਜ਼ ਵੀ ਘਈਆ ਵੀ, ਸਬਜ਼ੀਆਂ ਦੇ ਰੇਟ ਅਸਮਾਨੀ ਚੜੇ ਹੋਏ ਨੇ ਹੁਣ ਤਾਂ।
ਹਾਂਜੀ ਹਾਂਜੀ। ਸਬਜ਼ੀਆਂ ਦਾ ਤਾਂ।
ਹਾਂ, ਲਓ ਜੀ, ਹੁਣ ਧਾਰਾਂ ਚੋ ਕੇ ਕੰਮ ਮੁਕਾ ਲਿਆ ਸੀ ਧਾਰਾਂ ਦਾ। ਹੁਣ ਹਰਮਨ ਲੱਗੇ ਮੱਝਾਂ ਨਲਾਉਣ। ਗਰਮੀ ਤੇ ਜਿੰਨਾ ਮੀਂਹ ਪਿਆ ਉਨੀ ਗਰਮੀ ਹੋਈ ਆ ਦੁਬਾਰਾ। ਦਲੀਏ ਨੂੰ ਨਲਾ ਕੇ ਪਾਏਗਾ। ਇੱਧਰ ਵਿਹੜੇ 'ਚ ਪਹਿਲਾਂ ਬਾਪੀ ਨੇ ਜਮੀ ਖੰਡਾਈ ਹੋਈ ਸੀਗੀ, ਗਿੱਲਾ ਹੋ ਗਿਆ ਫੂਸ ਜਿਹਾ, ਉਹਦਾ ਮੋਟੀ ਮੋਟੀ ਚੱਕ ਕੇ ਚਲੇ ਗਏ। ਹੁਣ ਹਰਮਨ ਨੇ ਕਰਿਆ ਇਕੱਠਾ ਸਾਰਾ ਹੀ।
ਪਾਣੀ ਤਾਂ ਇਹਨਾਂ ਨੇ ਪੀਣਾ ਨਹੀਂ।
ਨਾ, ਪਾਣੀ ਨਹੀਂ ਪੀਣਾ ਹੈਗਾ, ਬਸ ਤੂੰ ਪਿੰਡਿਆਂ ਤੇ ਹੀ ਪਾ ਦੇ। ਚਲ ਮਾੜੇ ਜਿਹੀਆਂ ਠੰਡੀਆਂ ਹੋ ਜਾਂਦੀਆਂ ਨੇ, ਆਰਾਮ ਨਾਲ ਬਹਿ ਜਾਂਦੀਆਂ ਨੇ ਫਿਰ।
ਮੱਛਰ ਜਿਹੜਾ ਪਹਿਲਾਂ ਲਾਈਆਂ ਨਹੀਂ ਜਾਇਆ ਕਰਨਾ।
ਨਾ ਨਾ, ਗਾਹਾਂ ਨਹੀਂ ਨਲਾ ਹੋਣੀਆਂ ਹੈਗੀਆਂ, ਮੱਛਰ ਤਾਂ ਫਿਰ ਗਿੱਲੀਆਂ ਨੂੰ ਵੱਧ ਚਿੰਬੜਦਾ ਫਿਰ ਤਾਂ।
ਚਲੋ, ਮੰਮੀ ਤਾਂ ਮੇਰੇ ਆਉਂਦੇ ਨੂੰ ਬੈਠੇ ਸੀ ਏਸੀ ਲਾਈ।
ਫਿਰ ਹੁਣ ਹੋਰ ਕੀ ਕਰਦੇ?
ਠੰਡਾ ਕਰੀ।
ਮੈਂ ਤਾਂ ਆਪਣੀ ਰੋਟੀ ਖਾ ਲਈ, ਹਰਮਨ ਲੱਗਿਆ ਹੁਣ ਖਾਣ ਹਜੇ। ਮੈਂ ਤਾਂ ਰੋਟੀ ਖਾ ਕੇ ਤੇਰੇ ਅੰਬ ਕੱਟ ਕੇ ਰੱਖ ਤੇ। ਆਹ ਮਾਮੀ ਨੂੰ ਬੜੀਆਂ ਲਿਜਾਣੀਆਂ ਭੁੱਲ ਗਏ, ਦੋ ਗੇੜੇ ਲਾਏ।
ਬਸ। ਚਲੋ ਹੁਣ ਕਰੋ ਐਂਡ।
ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਪਿੱਛੇ ਵਿੱਚ ਦੇਖਿਆ ਹੀ ਅਸੀਂ ਭੋਗ ਤੇ ਜਾ ਕੇ ਅੱਜ ਗੱਲਾਂ ਬਾਤਾਂ।
ਜੀ।
ਬਸ ਸਾਡੇ ਕੋਲ ਬਹੁਤੀ ਵੀਡੀਓ ਬਣੀ ਨਹੀਂ, ਮੈਂ ਪਹਿਲਾਂ ਵੀ ਦੱਸਿਆ। ਬਸ ਹੁਣ ਇੱਥੇ ਹੀ ਕਰਦੇ ਹਾਂ ਵੀਡੀਓ the and.
ਨਾਨਕੇ ਤਾਂ ਅੱਜ ਵੀ ਗਏ ਸੀਗੇ, ਰੌਣਕਾਂ ਤਾਂ ਬਥੇਰੀਆਂ ਲਾਈਆਂ।
ਹਾਂ, ਵੀਡੀਓ ਨਹੀਂ ਬਣਾਈ ਪਰ ਫੋਨ ਗੱਡੀ 'ਚ ਛੱਡ ਗਿਆ ਤੂੰ।
ਹਾਂ। ਹੂੰ।
ਘੰਟਾ ਤਾਂ ਉੱਥੇ ਰੁਕੇ ਲਏ, ਘੰਟੇ ਦੇ ਵੱਧ।
ਸ਼ਾਂਤੀ ਵੱਧ ਸ਼ਾਂਤੀ ਤਾਂ ਸਾਡਾ ਅਸੀਸ ਵੀ ਨਹੀਂਗਾ।
ਹੋਰ।
ਅਸੀਸ ਹੋਵੇ ਫੇਰ ਤਾਂ ਉਹਦੇ ਮਗਰ ਸਾਰੇ ਦਿਨ।
ਹਾਂ, ਹੁਣ ਤਾਂ ਸਾਡੀ ਸੁੰਨ ਮਸਾਨ ਪਈ ਆ ਸੀਸ ਬਿਨਾਂ। ਸਾਰੀ ਚੀਜ਼ ਜਿੱਥੇ ਧਰਦੇ ਉੱਥੇ ਪਈ ਆ। ਐਨਕਾਂ ਮੇਰੀਆਂ ਉਹ ਕਰ ਛੱਡਦੀ ਆ ਨਾ, ਤਾਂ ਘੁਮਾ ਘੁਮਾ ਕੇ ਡੰਡੀਆਂ ਜਮੇ ਢਿੱਲੀਆਂ ਕਰਦੀਆਂ, ਭੱਜ ਕੇ ਚੱਕਦੀ ਆ ਨਾ।
ਚਲੋ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। ਅੱਜ ਦੇ ਵਲੌਗ 'ਚ ਬਸ ਇੰਨਾ ਕੀ ਆ।
ਹਾਏ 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 ਹਾਏ, ਮੇਰੇ ਤਾਂ ਉਂਗਲ ਹੀ ਆ ਗਈ ਵਿੱਚ।
ਉਹ ਖਿੱਚ ਕੇ ਨਿਕਲਦਾ।
ਹਾਏ ਹਾਏ।
ਬੀਬੀ ਜੇ ਬੈਠੇ ਮੇਰੇ ਨਾਲ ਹਨਾ, ਮਾਮਾ ਦੇਖੇ ਬੀਬੀ ਨੂੰ ਵੀ ਕਿੱਡੀ।
ਆਹੋ, ਹਾਂ, ਨਾ ਉੱਥੇ ਮੈਨੂੰ ਕਹਿੰਦੀ ਅੰਦਰ ਹੀ ਅੰਦਰ ਹੀ।